ਮੁਲਾਜ਼ਮ ਦੀ ਕੀਤੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਫੇਰ ਕਰਵਾਈਆਂ ਓਪੀਡੀ ਸੇਵਾਵਾਂ ਬੰਦ ਅਤੇ ਕੀਤੀ ਗਈ ਪੰਜਾਬ ਸਰਕਾਰ ਅਤੇ ਬਠਿੰਡਾ ਦੇ ਸਿਵਲ ਸਰਜਨ ਦੇ ਖਿਲਾਫ ਨਾਅਰੇਬਾਜ਼ੀ। ਮਾਮਲਾ ਨੌਂ ਜੁਲਾਈ ਦਾ, ਜਿੱਥੇ ਲਿੰਗ ਜਾਂਚ ਦੇ ਲਈ ਅਮ, ਆਪ- ਇੱਥੇ ਬਠਿੰਡਾ ਤੋਂ ਇੱਕ ਟੀਮ ਹੈ ਜਿਹੜੀ ਉਹ ਇੱਕ ਡਾਕਟਰ ਦੇ ਉੱਤੇ ਰੇਡ ਕਰਨ ਦੇ ਲਈ ਗਈ ਹੋਈ ਸੀ, ਜੋ ਪੂਰੀ ਟੀਮ ਸੀ, ਅਤੇ ਉੱਥੇ ਇੱਕ ਬਠਿੰਡਾ ਦੇ ਦਰਜਾ ਚਾਰ ਮੁਲਾਜ਼ਮ ਨੂੰ ਵਿਜੀਲੈਂਸ ਵੱਲੋਂ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਨੂੰ ਲੈ ਕੇ ਇੱਥੇ ਆਪਣਾ ਸਾਰੇ ਮੁਲਾਜ਼ਮਾਂ ਵੱਲੋਂ ਹੜਤਾਲ ਕਰ ਦਿੱਤੀ ਸੀ ਤੇ ਉਹਨਾਂ ਵੱਲੋਂ ਪਿਛਲੇ ਦਿਨੀ ਜਿੱਥੇ ਦੋ ਦਿਨ ਓਪੀਡੀ ਸੇਵਾਵਾਂ ਬੰਦ ਰੱਖੀਆਂ ਗਈਆਂ ਤੇ ਅੱਜ ਫਿਰ ਇਹਨਾਂ ਵੱਲੋਂ ਓਪੀਡੀ ਸੇਵਾਵਾਂ ਬੰਦ ਕਰਵਾਈਆਂ ਗਈਆਂ। ਇਹਨਾਂ ਕਿਹਾ ਕਿ ਜਿੰਨਾ ਚਿਰ ਉਸ ਮੁਲਾਜ਼ਮ ਦੀ ਰਿਹਾਈ ਨਹੀਂ ਹੁੰਦੀ, ਸਾਡੇ ਵੱਲੋਂ ਓਪੀਡੀ ਸੇਵਾਵਾਂ ਬੰਦ ਹੀ ਇਸ ਤਰ੍ਹਾਂ ਆਪਣਾ ਰੱਖੀਆਂ ਜਾਣਗੀਆਂ। ਅੱਜ ਸੋਮਵਾਰ ਨੂੰ ਦਸ ਵਜੇ ਦੇ ਲਗਭਗ ਵੱਡੀ ਗਿਣਤੀ ਦੇ ਵਿੱਚ ਇੱਥੇ ਮੁਲਾਜ਼ਮ ਇਕੱਠੇ ਹੋਏ ਤੇ ਉਹਨਾਂ ਵੱਲੋਂ ਓਪੀਡੀ ਦੇ ਵਿੱਚ ਜਿੱਥੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਸਿਵਲ ਸਰਜਨ ਅਤੇ ਪੰਜਾਬ ਸਰਕਾਰ ਦੇ ਖਿਲਾਫ ਇਹਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਇਹਨਾਂ ਵੱਲੋਂ ਓਪੀਡੀ ਸੇਵਾਵਾਂ ਬ- ਇਹਨਾਂ ਵੱਲੋਂ ਬੰਦ ਕਰਵਾਈਆਂ ਗਈਆਂ।
ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਜੀਲੈਂਸ ਬਿਊਰੋ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਜੀਲੈਂਸ ਬਿਊਰੋ ਮੁਰਦਾਬਾਦ।
ਮੈਂ ਹੁਣ ਜਾਣਾ। ਮੇਰੀ ਗੱਲ ਸੁਣੋ, ਜਿਹੜਾ ਤੁਹਾਡਾ ਇਸ਼ੂ ਹੈਗਾ, ਤੁਸੀਂ ਦੱਸੋ ਕਿਹੜੇ ਅਫਸਰ ਨੂੰ ਬੁਲਾਉਣਾ, ਮੈਂ ਬੁਲਾ ਦਿੰਦਾ ਇੱਥੇ। ਦੱਸੋ ਕਿਹਨੂੰ ਦੇਖਣਾ, ਦੱਸੋ ਕਿਹਨੂੰ ਦੇਣਾ ਚਾਹੁੰਦੇ, ਦੱਸੋ।
ਇਹਨਾਂ ਦੀ ਬਾਈ ਬਾਈ ਇਹਨਾਂ ਨੂੰ ਮੈਂ ਦੱਸਦੀ ਸਰ, ਅਸੀਂ ਇਹਨਾਂ ਨੂੰ ਸਿਰਫ ਇਹੀ ਹੈ ਕਿਹਾ ਜਿਹੜਾ ਵੀਹ ਹਜ਼ਾਰ ਦਾ ਉਹ ਤੁਸੀਂ ਤੁਸੀਂ ਮੈਂਸ਼ਨ ਕੀਤਾ ਸਾਨੂੰ ਲੈਟਰ।
ਕਿਹੜਾ ਲੈਟਰ?
ਜਿਹੜਾ ਲੈਟਰ ਤਿਆਰ ਕੀਤਾ ਇਹਨਾਂ ਨੇ?
ਮਾਲੀ ਵਿਜੀਲੈਂਸ ਵੀ ਜਿਹੜਾ ਵੀਹ ਹਜ਼ਾਰ ਮੈਂਸ਼ਨ ਕਰਨਾ ਨਾ।
ਕਿਹੜੇ ਉਹ ਵੀ ਇਹਦਾ ਰੌਲਾ?
ਵੀਹ ਹਜ਼ਾਰ ਦਾ ਰੌਲਾ ਵੀ ਆ ਸਾਨੂੰ।
ਹੋਰ ਕੋਈ ਰੌਲਾ ਨਹੀਂ।
ਵੀਹ ਹਜ਼ਾਰ ਮੈਂਸ਼ਨ ਕਰਤਾ, ਅਸੀਂ ਘਰੇ ਜਾ
ਉਹ ਵੀਰੇ, ਤੁਸੀਂ ਦੱਸੋ ਕਿਹੜੇ ਅਫਸਰ ਨੂੰ ਮਿਲਣਾ, ਅਸੀਂ ਉਹਨਾਂ ਨੂੰ ਮਿਲਾ ਦਿੰਦੇ ਹਾਂ।
ਮੌਕੇ
ਨਹੀਂ, ਦੇਖੋ, ਪਤਾ ਕੀ ਗੱਲ ਆ, ਆਹ ਤੁਸੀਂ ਕਾਈਂਡਲੀ ਆਹ ਕੰਮ ਨਾ ਕਰੋ। ਇਹ ਤੁਸੀਂ ਜਿਹੜਾ ਤੁਸੀਂ ਆਪਦਾ ਧਰਨਾ ਜਿੱਥੇ ਆਪਦਾ ਤੁਸੀਂ ਨਿਰਧਾਰਤ ਕੀਤਾ ਉੱਥੇ ਨਹੀਂ, ਮੇਰੀ ਗੱਲ ਸੁਣੋ ਮੈਡਮ।
ਸਾਨੂੰ ਮਜਬੂਰ ਕਰਤਾ ਸਰ। ਮੇਰੇ ਹਸਬੰਡ ਜੇਲ੍ਹ 'ਚ ਤੇ
ਦੇਖੋ ਮੈਡਮ, ਦੇਖੋ, ਹਰ ਚੀਜ਼ ਦਾ ਪ੍ਰੋਸੀਜਰ ਹੋਣਾ ਆਹ ਤਾਂ ਕੋਈ ਨਹੀਂ, ਆਹ ਨਹੀਂ ਠੀਕ ਹੈ ਤੁਹਾਡਾ ਕੰਮ ਜਿਹੜਾ ਤੁਸੀਂ ਇੱਥੇ ਆ ਕੇ ਬੈਠ ਗਏ ਆ।
ਪ੍ਰੋਸੀਜਰ ਹੋਣਾ ਨਾ।
ਤੁਸੀਂ ਆਪਦਾ ਜਿਹੜਾ ਬਾਹਰ ਬੈਠਾ ਤੁਸੀਂ ਧਰਨਾ ਚਲਾਓ ਆਪਦਾ, ਤੁਹਾਨੂੰ ਅਧਿਕਾਰ
ਸਵੇਰ ਦੀ ਖੜੀ ਗੱਲ
ਨਹੀਂ, ਅੱਠ ਵਜੇ ਦੀ ਆਈ ਹੋਈ ਹਾਂ ਸਰ।
ਨਹੀਂ ਨਹੀਂ, ਫਿਰ ਤੁਹਾਨੂੰ ਤੁਹਾਨੂੰ ਜਿਹਨੂੰ ਤੁਸੀਂ ਮਿਲਣਾ, ਤੁਸੀਂ ਮੈਨੂੰ ਦੱਸੋ, ਮੈਂ ਮਿਲਾ ਦਿੰਦਾ।
ਮੈਂ ਮੇਰੇ ਜਵਾਕ ਪੱਲੇ
ਸਰ, ਤੁਸੀਂ ਤਾਂ ਹੁਣ ਆਏ ਫਿਰ।
ਨਹੀਂ।
ਸਵੇਰ ਦਾ ਕੋਈ ਸਾਡੇ ਕੋਲ ਆਇਆ।
ਐ ਐ ਤਾਂ ਫਿਰ ਇਹ ਤਾਂ ਸੋਲੂਸ਼ਨ ਨਹੀਂਗਾ ਕੋਈ।
ਸੋਲੂਸ਼ਨ ਤਾਂ ਗੱਲ ਨਹੀਂ ਬਸ।
ਆਹ ਤਾਂ ਕੋਈ ਹੱਲ ਨਹੀਂਗਾ ਜਿਹੜਾ ਤੁਸੀਂ ਆਹ ਗੱਲ
ਸਰ, ਮੇਰੀ ਗੱਲ ਸੁਣੋ ਇੱਕ ਮਿੰਟ, ਠੀਕ ਹੈ? ਸਾ- ਰੌਲਾ ਰੌਲਾ ਸਾਰਾ ਮੇਰਾ ਗਾ ਵੀ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਵੀ ਤੁਸੀਂ ਵੀਹ ਹਜ਼ਾਰ ਮੈਂਸ਼ਨ ਕੀਤਾ ਗਾ, ਬਸ ਉਹਦਾ ਗਾ ਮੇਰਾ ਬੰਦਾ ਬਾਹਰ ਆ ਵੀ ਮੇਰੇ
ਜਿਹੜਾ ਮੈਂਸ਼ਨ, ਦੇਖੋ ਰਾ- ਜਿਹੜੀ ਮੈਂਸ਼ਨ ਕੀਤਾ ਤੁਸੀਂ ਤਾਂ ਤੁਹਾਡੇ ਕੋਲੇ ਅਧਿਕਾਰ ਹੈਗਾ ਆਰਟੀਆਈ ਦਾ, ਤੁਸੀਂ ਆਰਟੀਆਈ ਪਾ ਕੇ ਤੁਸੀਂ ਇਨਫੋਰਮੇਸ਼ਨ ਲੈ ਲਓ ਜਿਹੜੀ ਇਨਫੋਰਮੇਸ਼ਨ ਚਾਹੀਦੀ ਹੈ। ਤੁਸੀਂ ਕ- ਕਾਨੂੰਨ ਮੁਤਾਬਕ ਚੱਲੋ ਨਾ। ਤੁਹਾਨੂੰ ਜੇ ਨਾ ਮਿਲਦੀ ਹੈ, ਦੇਖੋ, ਆਰਟੀਆਈ ਦਾ ਜਵਾਬ ਆ ਜਿਹੜਾ ਅਸੀਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਮੋਸਟਲੀ ਦੇ ਦਿੰਦੇ ਆ। ਤੁਸੀਂ ਆਪਦਾ ਜਵਾਬ ਕਿੰਨਾ ਹੋ ਗਿਆ, ਤੁਸੀਂ ਆਰਟੀਆਈ ਪਾਓ, ਤੁਹਾਨੂੰ ਅਸੀਂ ਇਨਫੋਰਮੇਸ਼ਨ ਦੇ ਦਿੰਦੇ ਆ।
ਜਾਂ ਜਿੱਥੇ ਜੇ ਤੁਹਾਨੂੰ ਚਾਹੀਦੀ ਹੈ, ਜਿਹੜੀ ਇਨਫੋਰਮੇਸ਼ਨ ਚਾਹੀਦੀ ਹੈ, ਤੁਹਾਨੂੰ ਦੇ ਦਿੰਦੇ ਆ ਸਰਕਾਰੀ।
ਸਰ, ਤੁਸੀਂ ਅੱਜ ਕਹਿੰਦੇ ਸੀ ਜੀ, ਇਹ ਸਾਨੂੰ ਕੋਈ ਹੱਲ ਹੀ ਨਹੀਂ ਦੱਸ ਰਹੇ। ਇਸ ਤਾਂ ਇਹਨਾਂ ਦੇ ਥਰੂ ਹੱਲ ਚਾਹੁੰਦੇ ਸੀ ਜੀ, ਇਹ ਹੱਲ ਹੀ ਨਹੀਂ ਕਰ ਰਹੇ ਸਾਡਾ।
ਦੇਖੋ ਵੀਰੇ, ਉਹੀ ਤਾਂ ਗੱਲ ਹੈ ਨਾ, ਤੁਸੀਂ
ਜੇ ਅਸੀਂ ਆਪ ਹੀ ਕਰਨਾ ਹੁੰਦਾ ਜੀ, ਫਿਰ ਤਾਂ ਅਸੀਂ ਕਰ ਲੈਂਦੇ।
ਜਿਹੜੀ ਇਨਫੋਰਮੇਸ਼ਨ ਚਾਹੀਦੀ ਹੈ, ਜਿਹੜੀ ਤੁਹਾਨੂੰ ਐਕਟ ਦੇ ਵਿੱਚ ਦੇ ਸਕਦਾ, ਤੁਹਾਨੂੰ ਮਿਲੂਗੀ ਇਨਫੋਰਮੇਸ਼ਨ।
ਸਰ, ਉਹ ਤਾਂ ਮਿਲੀ ਜਾਂਦੀ ਹੈ ਜੀ। ਅਸੀਂ ਇਹਨਾਂ ਦੇ ਥਰੂ ਹੱਲ ਮੰਗਦੇ ਸੀ ਜੀ, ਇਹ ਤਾਂ ਹੱਲ ਕਰਦੇ ਨਹੀਂ, ਫਿਰ ਅਸੀਂ ਤਾਂ ਜਿਵੇਂ ਮਰਜ਼ੀ ਹੱਲ ਕਰ ਲਈਏ, ਉਹ ਤਾਂ ਕਰ ਲਾਂਗੇ।
ਐ ਵੀਰੇ ਦੇਖੋ, ਆਹ ਆਹ ਕੰਮ ਨਾ ਤੁਸੀਂ ਕਰੋ। ਤੁਸੀਂ ਆਪਦਾ ਧਰਨਾ ਪ੍ਰੋਟੈਸਟ ਜਿੱਥੇ ਕਰਨਾ, ਆਪਦਾ ਬਾਹਰ ਕਰਨਾ ਕਰ ਲਓ, ਇੱਥੇ ਤੁਸੀਂ
ਬਾਹਰ ਅਸੀਂ ਛੇ ਦਿਨ ਹੋ ਗਏ, ਸਾਡੀ ਕਿਸੇ ਗੱਲ ਹੀ ਨਹੀਂ
ਵੀਰੇ, ਤੁਸੀਂ ਦੱਸੋ ਕਿਹਨੂੰ ਮਿਲਣਾ, ਕਿਹੜੇ ਅਫਸਰ ਨੂੰ ਮਿਲਣਾ, ਕਿੱਥੇ ਭੇਜਣਾ? ਮੇਰੀ ਗੱਲ, ਇੱਕ ਮਿੰਟ, ਇੱਕ ਮਿੰਟ।
ਕੋਈ ਡਿਮਾਂਡ ਨਹੀਂ ਹੈਗੀ ਗੀ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹੈਗਾ ਹਰਵਿੰਦਰ ਕੌਰ, ਮੈਂ ਰਾਜ ਸਿੰਘ ਦੀ ਵਾਈਫ, ਤੇ ਮੈਂ ਇਹਨਾਂ ਤੋਂ ਸਿਵਲ ਸਰਜਨ ਤੋਂ ਕੋਈ ਡਿਮਾਂਡ ਨਹੀਂ ਮੰਗ ਰਹੀ ਹੈ, ਕੋਈ ਵੀ ਕੁਛ ਹੋਰ ਨਹੀਂ ਕੁਛ ਕਹਿ ਰਹੀ। ਸਿਰਫ ਮੈਂ ਇਹਨਾਂ ਨੂੰ ਐ ਕਿਹਾ ਵੀ ਤੁਸੀਂ ਜਿਹੜਾ ਵੀਹ ਹਜ਼ਾਰ ਰੁਪਇਆ ਮੈਂਸ਼ਨ ਕੀਤਾ, ਉਹ ਸਾਨੂੰ ਇੱਕ ਵਾਰੀ ਨਜ਼ਰ 'ਚ ਚੜਾ ਦਿਓ, ਦਿਖਾ ਦਿਓ ਵੀ ਤੁਸੀਂ ਆਹ ਮੈਂਸ਼ਨ ਕਰਤਾ। ਅਸੀਂ ਉਹਦਾ ਵੇਟ ਕਰ ਰਹੇ ਹਾਂ ਬਸ।
ਉਹਨਾਂ ਦੇ ਕਹਿਣ ਤੇ ਇਹਨਾਂ ਨੇ ਵੀਹ ਹਜ਼ਾਰ ਰੁਪਏ ਕਿਤੇ ਭੇਜਿਆ ਜੀ।
ਹਾਂ, ਮੇਰੇ ਹਸਬੰਡ ਨੂੰ ਭੇਜਿਆ ਸੀਗਾ, ਮੇਰੇ ਹਸਬੰਡ ਨੂੰ ਭੇਜਿਆ ਸੀਗਾ ਔਨ ਡਿਊਟੀ ਤੇ ਉਹਨਾਂ ਨੂੰ ਅਰੈਸਟ ਕੀਤਾ ਗਿਆਗਾ, ਠੀਕ ਹੈ ਨਾ? ਤੇ ਬਾਕੀ ਮੈਂ ਉਹਨਾਂ ਨੂੰ ਅਫਸਰ ਨੂੰ ਸਿਰਫ ਇਹੀ ਆਖਿਆ ਵੀ ਜਿਹੜਾ ਤੁਸੀਂ ਵੀਹ ਹਜ਼ਾਰ ਮੈਂਸ਼ਨ ਕਰਨਾ ਨਾ, ਉਹ ਕਹਿੰਦੇ ਅਸੀਂ ਕਰ ਦਾਂਗੇ, ਠੀਕ ਆ। ਵੀ ਅਸੀਂ ਆਖਿਆ ਵੀ ਲਿਖਤੀ ਰੂਪ ਚ ਸਾਨੂੰ ਦਿਖਾ ਦਿਓ, ਫਿਰ ਅਸੀਂ ਘਰੇ ਵਾਲੇ ਚੱਲਾਂਗੇ।
ਹੁਣ ਜਦੋਂ ਘ- ਘਰੇ ਜਾ ਰਹੇ ਸੀ, ਤੁਸੀਂ ਰੋਕਿਆ ਉਹਨਾਂ ਨੂੰ?
ਹਾਂਜੀ, ਨਹੀਂ, ਇੱਥੇ ਖੜੇ ਸੀਗੇ ਸਰ, ਸਾਨੂੰ ਵੀ ਲੈਟਰ ਦਿਖਾ ਦਿਓ, ਤੇ ਉਹ ਕਹਿੰਦੇ ਵੀ ਹਜੇ ਬਣ ਰਿਹਾ ਗਾ। ਅਸੀਂ ਆਖਿਆ ਕੋਈ ਗੱਲ ਨਹੀਂ, ਵੇਟ ਕਰ ਲਾਂਗੇ।
ਫਿਰ ਉਹਨਾਂ ਨੇ ਕੀ ਕਿਹਾ ਜਦੋਂ ਦਿਖਾਇਆ?
ਉਹ ਹਜੇ ਲੈਟਰ ਦਿਖਾਓ, ਕਹਿੰਦੇ ਬਣ ਰਿਹਾ ਨਾ ਲੈਟਰ। ਤੇ ਫਿਰ ਮੈਂ ਕਿਹਾ ਚਲੋ ਕੋਈ ਨਾ। ਅਸੀਂ ਹੋ ਗਿਆ ਅੱਧਾ ਘੰਟਾ ਜੀ। ਅੱਛਾ, ਹਾਂ, ਸੱਤਵਾਂ ਦਿਨ ਆ ਗਿਆ ਜੀ ਅੱਜ।
ਅੱਜ ਤੁਸੀਂ ਘਰਾਓ ਵੀ ਕੀਤਾ ਸੀਗਾ ਸਿਵਲ ਸਰਜਨ ਦਾ?
ਕਿਵੇਂ ਜੀ?
ਸਿਵਲ ਸਰਜਨ ਦਾ ਘਰਾਓ ਕੀਤਾ ਸੀ ਤੁਸੀਂ?
ਨਹੀਂ ਨਹੀਂ ਜੀ, ਇੱਥੇ ਧਰਨਾ ਲਾ ਰਹੇ ਜੀ ਅਸੀਂ।
ਧਰਨਾ ਲਾ ਰਹੇ ਹਾਂ, ਸਿਰਫ ਅੱਜ ਅਸੀਂ ਗਏ ਆ ਜੀ ਅੰਦਰ ਵੀ ਸਾਨੂੰ
ਰੋਕਿਆ ਸੀ ਉਹਨਾਂ ਨੂੰ, ਜਾਣ ਤੋਂ ਰੋਕਿਆ ਸੀ ਇੱਕ ਵਾਰੀ?
ਨਹੀਂ, ਅਸੀਂ ਜਵਾਬ ਮੰਗਿਆ।
ਜਵਾਬ ਮੰਗੇ ਸਰ, ਸਾਨੂੰ ਉਹ ਲੈਟਰ ਇੱਕ ਵਾਰੀ ਰਿਪੀਟ ਕਰਾ ਸਕਦੇ?
ਨਹੀਂ ਦਿੱਤਾ ਤਾਂ ਫਿਰ ਤੁਹਾਨੂੰ ਰੋਕਿਆ ਗਿਆ?
ਨਹੀਂ, ਕੁਛ ਨਹੀਂ ਕਰਿਆ।
ਨਹੀਂ, ਹਜੇ ਹਜੇ ਨਹੀਂ ਰੋਕਿਆ ਸਰ ਸਾਨੂੰ ਵੀ ਅਸੀਂ ਬੈਠੇ ਹਾਂ ਹਜੇ, ਉਹਨਾਂ ਨੇ ਸਾਨੂੰ ਕਹਿਤਾ।
ਜੇ ਤੁਹਾਨੂੰ ਨਹੀਂ ਨਹੀਂ ਦਿੱਤਾ ਗਿਆ ਜਵਾਬ, ਫਿਰ ਕੀ ਕਰੋਗੇ?
ਫਿਰ ਦੇਖਦੇ ਹਾਂ ਜੀ ਜੋ ਸਾਨੂੰ ਹੋਇਆ।
ਰਾਜ ਸਿੰਘ ਦੀ ਡਿਊਟੀ ਕਿੱਥੇ ਬਣਦੀ ਸੀ, ਕਿੱਥੇ ਸੀ?
ਰਾਜ ਸਿੰਘ ਜੀ ਇੱਥੇ ਡਿਊਟੀ ਕਰਦੇ ਸੀ, ਦਫ਼ਤਰ 'ਚ ਡਿਊਟੀ ਕਰਦੇ ਸੀ ਉਹਨਾਂ ਨੂੰ।
ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਆਤਮ ਹੱਤਿਆ ਕਰਨੀ ਪੈ ਜੇ ਸੋਨੇ ਆਉਂਦੇ ਆ ਕਿ ਨਹੀਂ ਜਵਾਬ ਦੇ ਰਹੇ ਇਹ, ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਆਤਮ ਹੱਤਿਆ ਵੀ ਕਰਨੀ ਪੈ ਸਕਦੀ ਹੈ।
ਹੈਂ?
ਤੇਲ ਪਾ ਕੇ ਅੱਗ ਲਾ ਕੇ ਮੱਚਾਂਗੇ ਇੱਥੇ, ਜੇ ਇਹਨਾਂ ਨੇ ਸਾਡਾ ਬੰਦਾ ਨਾ ਵਾਪਸ ਲਿਆ ਕੇ ਦਿੱਤਾ ਤਾਂ। ਇਹਨਾਂ ਦੇ ਥਰੂ ਹੀ ਗੱਲ ਹੋਈ ਹੈਗੀ। ਜੇ ਸਾਡਾ ਬੰਦਾ ਨਹੀਂ ਲਿਆਉਂਦੇ ਤਾਂ ਅਸੀਂ ਕੁਝ ਵੀ ਕਰ ਸਕਦੇ। ਤੋਂ ਬਾਅਦ ਅਸੀਂ ਇੱਥੇ ਆਤਮ ਹੱਤਿਆ ਕਰ ਸਕਦੇ। ਸਾਡੇ ਦੋ ਬੱਚੇ ਹੈਗੇ, ਇੱਥੇ ਹੀ ਮਰਾਂਗੇ ਅਸੀਂ।
ਲੱਗਦਾ ਕਿ ਤੁਹਾਡਾ?
ਕੌਣ ਮਾਮੇ ਦਾ ਲੜਕਾ ਜੀ।
ਹੁਣ ਤੁਸੀਂ ਸਿਵਲ ਸਰਜਨ ਨੂੰ ਜਾਣਦੇ ਹੋ ਕਿ ਨਹੀਂ ਜਾਣਦੇ ਹੋਗੇ?
ਜਾਣਦੇ ਹਾਂ ਸਰ, ਜਾਣਦੇ ਹਾਂ।
ਜਾਣਦੇ ਹੋਗੇ ਕਿ ਨਹੀਂ? ਘਰੇ ਘਰੇ ਜਾਣਦੇ ਹੋ ਕਿ ਨਹੀਂ?
ਜਾਣ ਤੋਂ ਸਰ ਅਸੀਂ ਰੋਕਦੇ ਨਹੀਂਗੇ, ਕਿਸੇ ਗੱਲ ਤੋਂ ਨਹੀਂ ਅਸੀਂ ਰੋਕਦੇ, ਪਰ ਅਸੀਂ ਜਿਹੜੀ ਚੀਜ਼ ਦਾ ਜਵਾਬ ਮੰਗਦੇ, ਸਾਨੂੰ ਉਹ ਦੇਣ ਇਹ।
ਜਿਹੜਾ ਵੀਹ ਹਜ਼ਾਰ ਰੁਪਇਆ ਰਾਜ ਸਿੰਘ ਨੇ ਫੜਿਆ, ਇਹਨਾਂ ਦੇ ਕਹਿਣ ਤੇ ਫੜਿਆਗਾ। ਇਹ ਕਿਉਂ ਪਿੱਛੇ ਭੱਜਦੇ ਹੁਣ? ਕਿਉਂ ਨਹੀਂ ਲਿਖ ਕੇ ਦੇ ਰਹੇ ਇਹ ਵੀਹ ਹਜ਼ਾਰ ਰੁਪਇਆ ਉਹ ਵਿੱਚ? ਇਹ ਉਸ ਕੀ ਕਾਰਨ ਹੈ? ਉਹੀ ਵੀਹ ਹਜ਼ਾਰ ਦਾ ਰੌਲਾ ਜੀ, ਇਹ ਲਿਖ ਕੇ ਦਿੰਦੇ ਆ, ਇੱਕ ਮਿੰਟ 'ਚ ਸਾਡਾ ਬੰਦਾ ਬਾਹਰ ਆਉਂਦਾ ਜੀ।
ਤੁਸੀਂ ਇਹ ਸਵਾਲ ਕੀਤਾ ਉਦੋਂ, ਉਸ ਤੋਂ ਬਾਅਦ ਘਿਰਾਓ ਕੀਤਾ ਹੈਗਾ?
ਹਾਂਜੀ ਸਰ, ਇਹ ਕਹਿੰਦੇ ਅਸੀਂ ਇਹ ਕੋਈ ਗੱਲ ਇਹਨਾਂ ਨੇ ਸੁਣੀ ਨਹੀਂ ਸਾਡੀ, ਇਸ ਕਰਕੇ ਘਿਰਾਓ ਕੀਤਾ ਇਹਨਾਂ ਦਾ ਜੀ।
ਉਸ ਤੋਂ ਬਾਅਦ ਘਿਰਾਓ। ਸਾਡੀ ਕੋਈ ਗੱਲ ਨਹੀਂ ਸੁਣੀ। ਠੀਕ ਹੈ। ਜਦ ਇਹ ਲੰਘ ਰਹੇ ਸੀਗੇ ਕੋਈ ਬਿਨਾਂ ਜਵਾਬ
ਜੇ ਬਿਨਾਂ ਜਵਾਬ ਦਿੱਤੇ ਉਹ ਛੇ ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ। ਅਸੀਂ ਵੀ ਬੈਠੇ, ਇੱਕ ਵਾਰ ਸਾਡੇ ਕੋਲੇ ਆ ਕੇ ਇਹਨਾਂ ਨੇ ਪੁੱਛਿਆ ਨਹੀਂ ਵੀ ਕਿਉਂ ਬੈਠੇ, ਕੀ ਕਾਰਨ ਹੈ। ਲੋਕ ਇੱਥੇ ਪਰੇਸ਼ਾਨ ਹੋਈ ਜਾਂਦੇ ਆ, ਲੋਕ ਸਾਨੂੰ ਵੀ ਗਾਲਾਂ ਦੇਈ ਜਾਂਦੇ ਵੀ ਇੱਥੇ ਧਰਨਾ ਲਾਈ ਬੈਠੇ ਹੋ, ਡਾਕਟਰ ਆਉਂਦੇ ਨਹੀਂ ਸਾਡੇ ਕੋਲੇ।
ਦੂਰੋਂ ਦੂਰੋਂ ਆਉਂਦੇ ਆ, ਪਰੇਸ਼ਾਨ ਆ,
ਪਰੇਸ਼ਾਨ ਸਾਰੇ ਹੋਈ ਜਾਂਦੇ ਜੀ, ਅਸੀਂ ਪਰੇਸ਼ਾਨ ਹੋਈ ਜਾਂਦੇ ਆ। ਸਾਡੇ ਨਿੱਕੇ ਨਿੱਕੇ ਜਵਾਕ ਆ ਘਰੇ ਰੁਲੀ ਜਾਂਦੇ, ਜਿਹੜੇ ਰੋਈ ਜਾਂਦੇ ਰੋਜ਼। ਅਸੀਂ ਕਿੱਥੋਂ ਬਾ- ਅਹ ਲਿਆਈਏ ਬੰਦੇ ਨੂੰ?
ਜੇ ਤੁਹਾਨੂੰ ਹੁਣ ਜਵਾਬ ਨਾ ਦਿੱਤਾ ਗਿਆ, ਕੀ ਕਰੋਗੇ ਤੁਸੀਂ?
ਬੰਦਾ ਡਿਊਟੀ ਤੋਂ ਗਿਆ ਸਰ। ਬਸ ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਕੰਮ ਹੋਊਗਾ ਉਹ ਇੱਥੇ ਸਣੇ ਬੱਚੇ ਅੱਗ ਲਾ ਕੇ ਮੱਚਾਂਗੇ, ਗੱਲ ਖਤਮ ਹੈ। ਇਹਨਾਂ ਦੇ ਨਾਲ ਹੀ ਹੋਊਗਾ ਜਿਹੜਾ ਕੰਮ ਹੋਊਗਾ, ਇਹਨਾਂ ਦੇ ਥਰੂ ਹੀ ਹੋਊਗਾ ਸਾਰਾ, ਕਿਉਂਕਿ ਸਾਡਾ ਜਦੋਂ ਘਰ ਹੀ ਖਤਮ ਕਰਤਾ ਇਹਨਾਂ ਨੇ। ਇਹਨਾਂ ਨੇ ਕਰਿਆ, ਡਿਊਟੀ ਤੋਂ ਬੰਦਾ ਗਿਆ, ਕੋਈ ਊਂ ਨਹੀਂ ਗਿਆ ਇੱਥੋਂ।
ਸੁਸਾਈਡ ਵਾਲਾ ਕੰਮ ਤਾਂ ਗਲਤ ਆ ਬਾਈ।
ਬਾਈ ਗਲਤ ਤਾਂ ਕਰੀਏ, ਸਾਡਾ ਘਰ ਹੀ
ਹੋਰ ਕੋਈ ਰਾਹ ਹੀ ਨਹੀਂ ਜਦੋਂ, ਹੋਰ ਕੋਈ ਰਾਹ ਹੀ ਨਹੀਂ ਲੱਭਦਾ ਜਦੋਂ।
ਇੰਨਾ ਬੰਦਾ
ਜੋ ਸਾਡਾ ਘਰ ਹੀ ਖਰਾਬ ਕਰਤਾ ਇਹਨਾਂ ਨੇ। ਕੱਲਾ ਜਵਾਕ ਕੱਲਾ ਜਵਾਕ ਹੀ ਸਾਡੇ ਘਰ ਦਾ ਇਹ।
ਸਣੇ ਜਵਾਕ ਮੱਚਣਗੇ ਫਿਰ ਇੱਥੇ।
ਕੋਈ ਨਹੀਂ ਜੀ, ਇਕੱਲਾ।
ਆਓ ਇੱਧਰ ਆਓ।
ਹੋਰ ਕੋਈ
ਤੁਹਾਡਾ?
ਹਰਪ੍ਰੀਤ ਕੌਰ।
ਕੀ ਮਾਮਲਾ ਹੈ ਤੁਸੀਂ ਇੱਥੇ ਅੱਜ ਸਿਵਲ ਸਰਜਨ?
ਸਰ, ਇਹ ਰਾਜ ਸਿੰਘ ਹੈ ਜੋ ਜਦ ਸਾਡੇ ਮਾਮੇ ਦਾ ਬੇਟਾ ਜੀ, ਉਹ ਫੈਮਿਲੀ 'ਚ ਇਕੱਲਾ ਹੀ ਹੈ ਜੀ। ਇਹਨਾਂ ਦੇ ਕਹਿਣ ਤੇ ਟੀਮ ਦਸ ਮੈਂਬਰੀ ਭੇਜੀ ਗਈ ਸੀਗੀ, ਜੋ ਇਹਨਾਂ ਦੇ ਥਰੂ ਡਿਊਟੀ ਦੌਰਾਨ ਚੱਕੇ- ਚੱਕਿਆ ਗਿਆ। ਉਹ ਉਹ ਇਕੱਲਾ ਹੀ ਇਨਸਾਨ ਹੈ ਜਿਹੜਾ ਇੱਥੋਂ ਚੱਕਿਆ ਗਿਆ। ਆ- ਅੱਠ ਮੈਂਬਰ ਵਾਪਸ ਆ ਗਏ, ਸੱਤ ਆ ਗਏ, ਸਾਨੂੰ ਪਤਾ ਨਹੀਂ ਉਹ ਕਿਵੇਂ ਆ ਗਏ ਜੀ। ਇਹਦੇ ਬਾਰੇ ਵੀ ਸਾਡਾ ਕੋਈ ਉਹ ਨਹੀਂਗਾ। ਹੁਣ ਜੋ ਰੋਲ ਹੈ ਸਰ, ਉਹਨਾਂ ਨੂੰ ਚਾਲੀ ਹਜ਼ਾਰ ਰੁਪਏ ਇੱਥੋਂ ਸਰਕਾਰੀ ਖਾਤੇ 'ਚੋਂ ਦਿੱਤਾ ਗਿਆ ਸੀ, ਉਹ ਸੱਠ ਬਣਿਆ, ਕਿਵੇਂ ਬਣਿਆ, ਕੁਛ ਨਹੀਂ ਇਹਦਾ। ਹੁਣ ਉਹਨਾਂ ਨੇ ਉਹ ਵੀਹ ਹਜ਼ਾਰ ਰੁਪਏ ਮੈਂਸ਼ਨ ਕਰਨਾ ਹੈ। ਅਸੀਂ ਸਿਰਫ ਇਹੀ ਮੰਗ ਕੀਤੀ ਸੀ ਵੀ ਜਿਹੜਾ ਉਹ ਮੈਂਸ਼ਨ ਵੀਹ ਹਜ਼ਾਰ ਰੁਪਏ ਕੀਤਾ, ਉਹ ਸਾਨੂੰ ਲਿਖਤੀ ਰੂਪ ਵਿੱਚ ਸਾਨੂੰ ਦਿਖਾਇਆ ਜਾਵੇ। ਜੋ ਉਹਦੇ ਤੋਂ ਕੰਨੀ ਕਤਰਾ ਰਹੇ ਆ ਸਰ, ਵੀ ਉਹ ਸਾਨੂੰ ਕਿਉਂ ਨਹੀਂ ਦਿਖਾ ਰਹੇ? ਬਸ ਇਹੀ ਰੌਲਾ ਸੀ, ਹੋਰ ਕੋਈ ਨਹੀਂ ਸੀਗਾ। ਸਾਨੂੰ ਇਹਨਾਂ ਨੂੰ ਇਹੀ ਕਿਹਾ ਸੀ ਵੀ ਸਰ ਸਾਨੂੰ ਦਿਖਾ ਦਿਓ, ਜਿਹਦਾ ਉਲਟਾ ਅਸਰ ਇਹ ਪੈਂਦਾ ਵੀ ਸਿਵਲ ਸਰਜਨ ਨੂੰ ਰੋਕਿਆ ਗਿਆ। ਰੋਕਿਆ ਕੁਛ ਨਹੀਂ, ਸਿਰਫ ਇੰਨਾ ਹੀ ਪੁੱਛਿਆ ਗਿਆ ਸੀ, ਸਰ ਸਾਨੂੰ ਵੀਹ ਹਜ਼ਾਰ ਰੁਪਇਆ ਮੈਂਸ਼ਨ ਕੀਤਾ ਦਿਖਾ ਦਿਓ, ਜਿਹਦੇ ਨਾਲ ਸਾਡਾ ਬੰਦਾ ਬਾਹਰ ਆਉਂਦਾਗਾ।
ਕਾਰਨ ਕਿਉਂ ਨਹੀਂ ਦਿਖਾ ਸਕਦੇ?
ਉਹੀ ਤਾਂ ਵਜ੍ਹਾ ਨਹੀਂ ਜੀ, ਉਹੀ ਪੁੱਛ ਰਹੇ ਆ ਵੀ ਸਾਨੂੰ ਦਿਖਾ ਦਿਓ।
ਉਹ ਪ੍ਰਸ਼ਾਸਨ ਵੀ ਆਇਆ, ਪੁਲਿਸ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਤਾਂ ਕਹਿੰਦੇ ਬੈਠੋ, ਅਸੀਂ ਤੁਹਾਡੇ ਸਾਹਮਣੇ ਕਰਦੇ ਹਾਂ, ਕਿਹਨੂੰ ਮਿਲਣਾ ਏ। ਮਿਲਣ ਦਾ ਤਾਂ ਕੋਈ ਮਤਲਬ ਨਹੀਂ, ਛੇ ਦਿਨ ਹੋ ਗਏ ਅਸੀਂ ਇੱਥੇ ਰੁਲੀ ਜਾਂਦੇ ਨੂੰ। ਛੋਟੇ ਛੋਟੇ ਬੱਚੇ ਆ, ਸਕੂਲੋਂ ਆਉਣੇ ਆ। ਇਹਨਾਂ ਦੇ ਦੋ ਬੱਚੇ ਆ ਜੀ, ਫੈਮਿਲੀ ਮੈਂਬਰ ਚ ਕੋਈ ਨਹੀਂ, ਇਕੱਲਾ ਬੰਦਾ ਸੀ ਉਹ, ਉਹ ਹੈ ਨਹੀਂਗਾ ਹੁਣ। ਇੱਕ ਇਹਦੀ ਭੈਣ ਹੈ, ਇੱਕ ਇਹ ਪਤਨੀ ਹੈ ਇਹਨਾਂ ਦੀ, ਬਸ ਬੱਚੇ ਆ ਛੋਟੇ ਜਿਹੇ। ਅੱਜ ਰੋਜ਼ ਉਹ ਰੋ ਰਹੇ ਸੀ, ਤਬੀਅਤ ਖਰਾਬ ਕਾਰਨ ਉਹ ਘਰੇ ਛੱਡੇ ਗਏ ਆ ਬਸ। ਹਾਂ, ਜੇ ਅ, ਮਤਲਬ ਸਾਰੇ ਇਹਨਾਂ ਦੀ ਕੋਈ ਨਹੀਂ ਗੱਲ ਸੁਣਦੇ ਤਾਂ ਅਗਲਾ ਪਲਾਨ ਸਾਡਾ ਬਹੁਤ ਵੱਡਾ ਹੋਊਗਾ, ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦਾ ਪਲਾਨ ਹੋਊਗਾ ਜੀ?
ਪਲਾਨ ਦੱਸੀ ਜਾਂਦੇ ਸਰ, ਸਾਨੂੰ ਮੈਂਸ਼ਨ ਕੀਤਾ ਹੀ ਆ ਵੀ ਜੇ ਇਹ ਸੁਸਾਈਡ ਕਰਨਗੇ ਨਾਲ ਬੱਚੇ ਮਰਨਗੇ। ਬੱਚੇ ਕਿਉਂ? ਉਹਨਾਂ ਤੋਂ ਬਿਨਾ ਬੱਚਿਆਂ ਦਾ ਕੋਈ ਹੱਲ ਹੀ ਨਹੀਂ ਹੈਗਾ। ਫੈਮਿਲੀ ਮੈਂਬਰ 'ਚ ਇਕੱਲਾ ਹੀ ਉਹਦਾ ਹਸਬੈਂਡ ਹੀ ਆ ਕਮਾਉਣ ਵਾਲਾ। ਬੱਚੇ ਵੈਸੇ ਵੀ ਮਰਨਗੇ, ਇੱਥੇ ਮਰਨਗੇ, ਸਾਹਮਣੇ ਲੋਕਾਂ ਨੂੰ ਦਿਖਾਈ ਤਾਂ ਦੇਣਗੇ ਉਹ ਮਤਲਬ ਬੇਗੁਨਾਹ ਹੈ। ਅੱਜ ਉਹਦੇ ਨਾਲ ਹੋਇਆ, ਕੱਲ ਨੂੰ ਸਾਡੇ ਨਾਲ ਵੀ ਇਹ ਗੱਲ ਹੋ ਸਕਦੀ ਹੈ।
ਹੁਣ ਤੁਸੀਂ ਜਾਣ ਦਓਗੇ ਸਿਵਲ ਸਰਜਨ ਨੂੰ?
ਨਹੀਂ ਸਰ, ਜਿੰਨਾ ਟਾਈਮ ਸਾਨੂੰ ਲਿਖਤੀ ਰੂਪ ਚੋਂ ਵੀਹ ਹਜ਼ਾਰ ਰੁਪਏ ਦਾ ਲਿਖਤੀ ਰੂਪ ਦਿਖਾਉਂਦੇ ਨਹੀਂ, ਅਸੀਂ ਇੱਥੇ ਹੀ ਬੈਠੇ ਆ, ਇੱਥੇ ਹੀ ਬਿਠਾਵਾਂਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਨਾਮ ਹੈ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਮੈਂ ਸੂਬਾ ਪ੍ਰਧਾਨ ਹਾਂ ਜੀ। ਅ, ਅੱਜ ਦੀ ਜਿਹੜੀ ਇਹ ਅਸੀਂ ਅ, ਮੁਰਦਾਬਾਦ ਕਰ ਰਹੇ ਹਾਂ, ਉਹ ਨੌਂ ਤਰੀਕ ਨੂੰ ਜਿਹੜੀ ਵਿਜੀਲੈਂਸ ਵਿਭਾਗ ਵੱਲੋਂ ਸਰਕਾਰੀ ਮਹਿਕਮੇ ਦੀ ਟੀਮ ਦੇ ਉੱਤੇ ਮਾਰੀ ਗਈ ਛਾਪਾਮਾਰੀ ਆ, ਉਹਦੇ ਵਿੱਚ ਸਾਡਾ ਇੱਕ ਦਰਜਾਚਾਰੀ ਕਰ ਅ, ਦਰਜਾ ਚਾਰ ਕਰਮਚਾਰੀ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਰਿਹਾ ਕਰਾਉਣ ਸੰਬੰਧੀ ਇੱਕ ਐਜੀਟੇਸ਼ਨ ਜਿਹੜੀ ਆ ਅ, ਦਸ ਤਰੀਕ ਤੋਂ ਲਗਾਤਾਰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਚੱਲ ਰਹੀ ਆ। ਉਸ ਦੀ ਇੱਕ ਕੜੀ ਵਜੋਂ ਅੱਜ ਜਿਹੜੀਆਂ ਓਪੀਡੀ ਸੇਵਾਵਾਂ ਨੇ, ਉਹਨਾਂ ਨੂੰ ਬੰਦ ਕੀਤਾ ਗਿਆ। ਅ, ਇਹਦਾ ਕਾਰਨ ਇਹ ਹੈ ਵੀ ਜਿਹੜੇ ਵਿਜੀਲੈਂਸ ਵਿਭਾਗ ਆ, ਉਹਦੇ ਵੱਲੋਂ ਲਗਾਤਾਰ ਇਸ ਗੱਲ ਦੀ ਡੌਂਡੀ ਪਿੱਟੀ ਜਾ ਰਹੀ ਹੈ ਵੀ ਅਸੀਂ ਬਹੁਤ ਵੱਡਾ ਇੱਕ ਗਰੋਹ ਫੜ ਲਿਆ, ਅਸੀਂ ਬਹੁਤ ਵੱਡਾ ਇੱਕ ਗੈਂਗ ਫੜ ਲਿਆ, ਜਿਹੜਾ ਕਿ ਲਿੰਗ ਨਿਰਧਾਰਤ ਅ, ਜਿਹੜਾ ਇੱਕ ਗੱਠਜੋੜ ਬਣਿਆ ਸੀ, ਨੈਕਸਸ ਬਣਿਆ ਸੀ, ਉਸ ਨੂੰ ਅਸੀਂ ਫੜਿਆ। ਪਰ ਹੋਇਆ ਅਸਲ ਵਿੱਚ ਇਹ ਹੈ ਵੀ ਜਿਹੜਾ ਸਾਡਾ ਅ, ਦਰਜਾ ਚਾਰ ਕਰਮਚਾਰੀ ਸੀ, ਉਹ ਬਿਲਕੁਲ ਨਿਰਦੋਸ਼ ਸੀ। ਉਹ ਆਪਦੇ ਅਫਸਰਾਂ ਦੇ ਜਿਹੜੇ ਹੁਕਮ ਪੁਗਾਉਣ ਗਿਆ ਸੀ, ਆਪਦੇ ਅਫਸਰਾਂ ਦੀ ਡਿਊਟੀ ਲਾਈ ਹੋਈ ਡਿਊਟੀ ਕਰਨ ਗਿਆ ਸੀ, ਜਿਹਦਾ ਕਰਕੇ ਉਹ ਉੱਥੇ ਹਾਜ਼ਰ ਸੀ ਤੇ ਅਫਸਰਾਂ ਵੱਲੋਂ ਹੀ ਉਹਨੂੰ ਪੈਸੇ ਦਿੱਤੇ ਗਏ ਸੀ ਤੇ ਅਫਸਰਾਂ ਵੱਲੋਂ ਹੀ ਪੈਸੇ ਉਹਨੂੰ ਜਿਹੜੇ ਆ ਉਹ ਦਵਾਏ ਗਏ ਸੀ। ਇਸ ਕਰਕੇ ਜਿਹੜੇ ਉਹ ਅ, ਉਹਦੇ ਕੋਲੋਂ ਸਰਕਾਰੀ ਖਜ਼ਾਨੇ ਚੋਂ ਕੱਢੇ ਹੋਏ ਚਾਲੀ ਹਜ਼ਾਰ ਰੁਪਇਆ ਜਿਹੜਾ ਉਹੀ ਬਰਮਾ- ਬਰਾਮਦ ਹੋਇਆ, ਐਨਐਚਐਮ ਦੇ ਖਾਤੇ ਵਿੱਚੋਂ, ਅਕਾਊਂਟ ਦੇ ਵਿੱਚੋਂ, ਬਠਿੰਡੇ ਦੇ ਵਿੱਚੋਂ ਉਹ ਨਿਕਲਿਆ ਹੋਇਆ ਰੁਪਇਆ। ਇਸ ਕਰਕੇ ਉਹ ਬੇਗੁਨਾਹ ਹੈ। ਪਰ ਜਿਹੜੀ ਸਾਡੀ ਅਫਸਰਸ਼ਾਹੀ ਆ, ਸਿਵਲ ਸਰਜਨ ਬਠਿੰਡਾ, ਡੀਐਫਯੂ ਬਠਿੰਡਾ, ਉਹਦੇ ਵੱਲੋਂ ਵਿਜੀਲੈਂਸ ਵਿਭਾਗ ਦੇ ਕੋਲ ਆਪਣਾ ਜਿਹੜਾ ਪੱਖ ਹੈ ਉਹ ਨਹੀਂ ਰੱਖਿਆ ਜਾ ਰਿਹਾ। ਇਹ ਪੱਖ ਨਾ ਰੱਖਣ ਕਾਰਨ ਜਿਹੜਾ ਉਹ ਸਾਡਾ ਮੁਲਾਜ਼ਮ ਹੈ, ਉਹ ਕੋਰਟਾਂ ਦੀ ਖੱਜਲ ਖੁਆਰੀ ਦੇ ਵਿੱਚ ਉਲਝਣ ਦੀ ਸੰਭਾਵਨਾ ਹੈ। ਅਸੀਂ ਅੱਜ ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਪੂਰੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਤੇ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਤੇ ਵਿਜੀਲੈਂਸ ਬਿਊਰੋ ਨੂੰ ਇਹ ਸਵਾਲ ਕਰਨਾ ਚਾਹੁੰਦੇ ਆ ਬਈ ਦੱਸਿਆ ਜਾਵੇ ਬਈ ਕੀ ਕਰਪਸ਼ਨ ਸਿਰਫ ਤੇ ਸਿਰਫ ਥੱਲੜਲੇ ਕਰਮਚਾਰੀ ਕਰਦੇ ਆ? ਜੇ ਥੱਲੜਲੇ ਕਰਮਚਾਰੀ ਨਹੀਂ ਕਰਦੇ ਤਾਂ ਫਿਰ ਆ ਜਿਹੜੇ ਅਫਸਰ ਆ, ਇਹਨਾਂ ਨੂੰ ਕਿਉਂ ਨਹੀਂ ਫੜਿਆ ਗਿਆ? ਜੇ ਕਰਪਸ਼ਨ ਨਹੀਂ ਹੋਈ ਤਾਂ ਫਿਰ ਇਹਨਾਂ ਅਫਸਰਾਂ ਦੀ ਇਹਨਾਂ ਤੋਂ ਇਹਨਾਂ ਦੀ ਛਾਣਬੀਣ ਕਰਨੀ ਚਾਹੀਦੀ ਆ। ਇਹਨਾਂ ਤੋਂ ਗੱਲ ਸੁਣ ਕੇ ਉਹ ਜਿਹੜਾ ਕਰਮਚਾਰੀ ਆ, ਜਿਹੜਾ ਬਗੈਰ ਕਸੂਰ ਤੋਂ ਫਸਾਇਆ ਗਿਆ, ਉਸ ਬੰਦੇ ਨੂੰ ਬਾਹਰ ਕੱਢਣਾ ਚਾਹੀਦਾ।
ਸੱਤਰ ਹਜ਼ਾਰ ਰੁਪਏ ਫੜਿਆ ਗਿਆ, ਤੁਸੀਂ ਕਹਿੰਦੇ ਚਾਲੀ ਹਜ਼ਾਰ ਰੁਪਏ ਲੈ ਗਏ, ਬਾਕੀ ਬਾਕੀ ਦੀ ਕਿੱਥੇ?
ਨਹੀਂ, ਸੱਤਰ ਹਜ਼ਾਰ ਨਹੀਂ ਹੈਗਾ ਜੀ। ਸੱਤਰ ਹਜ਼ਾਰ ਦੀ ਗੱਲ ਜਿਹੜੀ ਆ, ਉਹ ਸਿਰਫ ਵਿਜੀਲੈਂਸ ਬਿਊਰੋ ਪੇਸ਼ ਕਰ ਰਹੀ ਆ। ਜਿਹੜੇ ਤੱਥ ਸਾਹਮਣੇ ਆਏ ਆ, ਉਹਦੇ ਵਿੱਚ ਅਹ, ਸੱਠ ਹਜ਼ਾਰ ਰੁਪਇਆ ਫੜਿਆ ਗਿਆ, ਚਾਲੀ ਹਜ਼ਾਰ ਰੁਪਇਆ ਜਿਹੜਾ ਇਹਨਾਂ ਨੇ ਐਨਐਚਐਮ ਦੇ ਅਕਾਊਂਟ ਦੇ ਵਿੱਚੋਂ ਕਢਾਇਆ ਹੋਇਆ ਸੀ, ਵੀਹ ਹਜ਼ਾਰ ਰੁਪਇਆ ਉਹਨੂੰ ਫਸਾਉਣ ਦੇ ਮਾਰਿਆਂ ਨੇ ਉਹਦੇ ਅਹ, ਜਿਹੜਾ ਸੂਈਆ ਸੀ ਉਹਦੇ ਵੱਲੋਂ ਅਹ, ਜਾਣੀ ਦੀ ਅਧਾਰਾ ਦਬਾਇਆ ਗਿਆ, ਉਹ ਦਵਾ ਵਿਜੀਲੈਂਸ ਤੋਂ ਦਿੱਤਾ ਉਹਨੂੰ ਫਸਾਉਣ ਦੇ ਲਈ। ਇਸ ਕਰਕੇ ਉਹ ਚਾਲੀ ਹਜ਼ਾਰ ਰੁਪਇਆ ਜਿਹੜਾ ਵਿਜੀਲੈਂਸ ਦੀ ਟੀਮ ਵੱਲੋਂ ਉਹ ਸਰਕਾਰੀ ਖਾਤੇ ਦਾ ਤੇ ਵੀਹ ਹਜ਼ਾਰ ਰੁਪਇਆ ਜਿਹੜਾ ਉਹਨੂੰ ਉਧਾਰਾ ਫੜਾਇਆ ਸੀ ਉਹ।
ਤੁਹਾਡੇ ਕੋਲ ਓਪੀਡੀ ਸੇਵਾ ਬੰਦ ਕਰਵਾਈ ਜਾ ਰਹੀ ਹੈ, ਕੀ ਕਹਿਣਾ?
ਸਾਡੇ ਵੱਲੋਂ ਤਾਂ ਓਪੀਡੀ ਸੇਵਾਵਾਂ ਇਸ ਕਰਕੇ ਬੰਦ ਕਰਵਾਈਆਂ ਜਾ ਰਹੀਆਂ ਨੇ ਕਿਉਂਕਿ ਛੋਟੀ ਮੋਟੀ ਗੱਲ ਇੱਥੇ ਕਿਸੇ ਦੀ ਸੁਣਦੇ ਨਹੀਂ। ਪਹਿਲਾਂ ਹੀ ਅਸੀਂ ਇਹ ਗੱਲ ਸਾਫ਼ ਕਰ ਚੁੱਕੇ ਹਾਂ ਬਈ ਹਮੇਸ਼ਾ ਛੋਟੇ ਕਰਮਚਾਰੀਆਂ ਦੇ ਉੱਤੇ, ਕਿਰਤੀ ਵਰਗ ਦੇ ਉੱਤੇ ਹੀ ਕਿਉਂ ਇਹ ਗਾਜ ਡਿੱਗਦੀ ਆ? ਜੇ ਫੜਨਾ ਹੀ ਆ ਤਾਂ ਫਿਰ ਵਿਜੀਲੈਂਸ ਨੇ ਉਸ ਟੀਮ ਦਾ ਇੰਚਾਰਜ ਕਿਉਂ ਨਹੀਂ ਫੜਿਆ?
ਇਸ ਗੱਲ ਤੋਂ ਲੈ ਕੇ ਸਾਰੇ ਪੂਰਾ ਮੁਲਾਜ਼ਮ ਵਰਗ ਜਿਹੜਾ ਇਸ ਗੱਲ ਦੇ ਉੱਤੇ ਗੁੱਸੇ 'ਚ ਹੈ, ਖਫਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਐਜੀਟੇਸ਼ਨ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਫੈਲਣੀ ਹੈ, ਪੂਰੇ ਜ਼ਿਲ੍ਹੇ ਦੇ ਵਿੱਚ ਫੈਲਣੀ ਹੈ, ਕਿਉਂਕਿ ਅਫਸਰਸ਼ਾਹੀ ਜਿਹੜੀ ਹੈ ਸਿਰਫ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਦੂਜਿਆਂ ਦੀ ਬਲੀ ਚੜਾਉਂਦੀ ਹੈ। ਇਸ ਕਰਕੇ ਉਹਨਾਂ ਅਫਸਰਾਂ ਦੇ ਖਿਲਾਫ ਇਹ ਜਿਹੜਾ ਗੁੱਸਾ, ਤੇ ਜੇ ਇਹ ਗੱਲ ਅਸੀਂ ਨਹੀਂ ਕਰਦੇ ਤਾਂ ਸਾਡੀ ਜਿਹੜੀ ਹੈ ਉਹ ਸੁਣਵਾਈ ਕਿਤੇ ਨਹੀਂ ਹੋਣੀ।
ਕਿੰਨਾ ਚਿਰ ਇਹ ਆਪਾਂ ਓਪੀਡੀ?
ਇਹ ਜਿੰਨੀ ਦੇਰ ਤੱਕ ਰਾਜ ਸਿੰਘ ਦੀ ਰਿਹਾਈ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਇਹਨੂੰ ਠੱਪ ਰੱਖਾਂਗੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਏਸੀ ਧਰਮ ਸਿੰਘ ਹੈ, ਮੈਂ ਚੌਂਕੀਦਾਰ ਸਿਵਲ ਹਸਪਤਾਲ ਲੱਗਿਆ। ਅੱਜ ਇੱਥੇ ਇੱਕ ਧਰਨਾ ਦਿੱਤਾ ਗਿਆ ਸੀ, ਕੋਈ ਰਾਜ ਸਿੰਘ ਨਾਂ ਦੇ ਬੰਦੇ ਤੇ ਇੱਕ ਵਿਜੀਲੈਂਸ ਦਾ ਮੁਕੱਦਮਾ ਦਰਜ ਹੋਇਆ ਹੈ। ਉਹ ਜਿਹੜੇ ਇਕੱਠੇ ਹੋ ਕੇ ਆਏ ਸੀਗੇ, ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਹਾਨੂੰ ਅਸੀਂ ਜਿਹੜਾ ਹੈਗਾ ਸੀਐਮਓ ਸਾਹਿਬ ਨਾਲ ਮਿਲਾ ਦਿੰਦੇ ਹਾਂ ਤੇ ਉਹਨਾਂ ਨੂੰ ਅਸੀਂ ਇਸ ਕਰਕੇ ਉਹ ਗੱਲ ਸਾਡੀ ਮੰਨ ਲਈ। ਉਹਨਾਂ ਨੇ ਬਾਹਰ ਬੈਠੇ ਆ ਤੇ ਉਹਨਾਂ ਨੂੰ ਪੰਜ ਚਾਰ ਜਣਾਂ ਨੂੰ ਅੰਦਰ ਮਿਲਾ ਕੇ ਜਿਹੜੀ ਗੱਲ ਹੈਗੀ ਸੋਲਵ ਕਰਾ ਦਿੰਦੇ।
ਸਿਵਲ ਸਰਜਨ ਇਹਨਾਂ ਵੱਲੋਂ ਆਪ ਰੋਕੇ ਗਏ ਜਾਣ ਤੋਂ ਜਾਣ ਤੋਂ ਰੋਕਿਆ ਸੀ ਇਹਨਾਂ ਨੇ ਸਿਵਲ ਸਿਵਲ ਸਰਜਨ ਨੂੰ?
ਨਹੀਂ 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 ਰੁਕਿਆ, ਰੁਕਿਆ ਨਹੀਂ ਹੈਗਾ, ਬੈਠੇ ਆ।